ਹਾਂਜੀ ਦੱਸੋ ਸਾਰੀ ਕੀ ਵਾਰਦਾਤ ਕੀ ਹੋਇਆ ਜੀ ਸਾਰਾ ਥਾਣੇ ਦੇ ਬਾਹਰ ਮੈਂ ਇੱਥੇ ਪਹੁੰਚਿਆ ਜੀ ਮੈਨੂੰ ਪਤਾ ਲੱਗਾ ਕਿ ਮਤਲਬ ਕਿ ਇੱਥੇ ਆਗ ਕਹਾਣੀ ਵਾਪਰੀ ਆ ਤੇ ਮੈਂ ਮੋਕੇ ਤੇ ਇੱਥੇ ਆਇਆ ਮੋਕੇ ਤੇ ਵੇਖਿਆ ਕਿ ਆਣ ਕੇ ਕਿ ਬਹੁਤ ਜ਼ਿਆਦਾ ਇਹ ਰੌਲਾ ਪਾ ਰਿਹਾ ਸੀ ਤੇ ਰੌਲਾ ਪਾਉਣ ਕਾਰਨ ਮੈਂ ਇਹਨੂੰ ਇਹਦੇ ਵਿੱਚ ਇਹਨੇ ਵੀ ਬੋਲਿਆ ਵਾ ਕਿ ਜੇ ਤੁਸੀਂ ਜੁਰਤ ਰਹਾਤੇ ਜੇ ਕਿ ਵਰਦੀਆਂ ਲਾ ਕੇ ਤੇ ਬਾਹਰ ਆਓ ਮੇਰੇ ਕੋਲ ਗਿਆ ਜਾ ਕੇ ਵੀਡੀਓ ਆਰੀ ਬਣਾਉਣ ਲੱਪਿਆਂ ਮੈਨੂੰ ਕਹਿਆ ਕਿ ਮੈਂ ਕਹਿੰਦਾ ਕਿ ਤੁਸੀਂ ਇਹ ਜਿਹੜੇ ਲਫ਼ਜ਼ ਬੋਲ ਰਹੇ ਹੋ ਤੇ ਜੇ ਕਿ ਥਾਣੇ ਦੇ ਵਿੱਚ ਖਲੋਕੇ ਆਮ ਆਰ ਵੀ ਪਾਰਟੀ ਦੇ ਜੇ ਤੁਸੀਂ ਇੱਕ ਵਰਕਰ ਜੀ ਤੁਸੀਂ ਇਹਥੇ ਜਿਹੜੇ ਬੋਲ ਰਹੇ ਨੇ ਗਲਤ ਬੋਲ ਰਹੇ ਨੇ ਕਹਿੰਦਾ ਕਿ ਤੁਸੀਂ ਪੈਸੇ ਖਾਲੇ ਆ ਇਹ ਸਾਨੂੰ ਮੈਂ ਸੀਪੀ ਮਾਨਯੋਗ ਸੀਪੀ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਅੰਬਸਰ ਦੇ ਸਪੋਰਟ ਕਮਿਸ਼ਨਰ ਸਾਹਿਬ ਨੂੰ ਕਿ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ ਇਹ ਹਰ ਇੱਕ ਕਿਸੇ ਉੱਤੇ ਪੱਤਰਕਾਰ ਭਾਈਚਾਰੇ ਉੱਤੇ ਪੁਲਿਸ ਪ੍ਰਸ਼ਾਸਨ ਦੇ ਉੱਪਰ ਇਹ ਸਾਰਾ ਉੱਪਰ ਜਿਹੜਾ ਕਿ ਬਲੇਮ ਲਾ ਰਿਹਾ ਇਕੱਲਾ ਹੀ ਬੰਦਾ ਕਿਉਂਕਿ ਐਸਐਚਓ ਸਾਹਿਬ ਜਿੱਥੇ ਵੀ ਲੱਗੇ ਆ ਉੱਥੇ ਆਪਣੀਆਂ ਛਾਵੇਂ ਛੱਡ ਕੇ ਆਏ ਨੇ ਉੱਥੇ ਜਾ ਕੇ ਪੜਾ ਕਰ ਸਕਦੇ ਆ ਕੋਈ ਵੀ ਕਿ ਉਹ ਜੇ ਕਿਤੇ ਵੀ ਕੋਈ ਕਹਿ ਰਿਹਾ ਕੇ ਸਰਦਾਰ ਸੁਖਬੀਰ ਸਿੰਘ ਨੇ ਕਰੀ ਕਿ ਇਹਨਾਂ ਤੱਕ ਆ ਕਿਤਾਵੇ ਜਾ ਕੇ ਇਹਦਾ ਅਮਰਕੀ ਕੇਕ ਕੋ ਪੈ ਖਾਦਾ ਹੋਵੇ ਬਾਬਾ ਦੀਪ ਸਿੰਘ ਦਾ ਸਤਾਣੇ ਲਾਗੇ ਮਰਕੀ ਇਥੋ ਜਿਹੜੇ ਪਬਲਿਕ ਆ ਉਹ ਵੀ ਖੁਸ਼ ਆ ਕਿ ਜਦੋਂ ਦੇ ਆਇਆ ਨਸ਼ਾ ਵੀ ਮੁਕਤ ਹੋਇਆ ਵਾ ਹਰ ਪਾਸੋਂ ਰਾਤ ਤੱਕ ਡਿਊਟੀ ਕਰਦੇ ਆ ਬਹੁਤ ਵਧੀਆ ਅਫਸਰ ਇਹਨਾਂ ਤੋਂ ਪਹਿਲਾਂ ਸ਼ਿਵ ਦਰਸ਼ਨ ਭਾਜੀ ਦੇ ਆ ਰਾਜ ਮੈਡਮ ਰਹੇ ਆ ਹੋਰ ਵੀ ਅਫਸਰ ਸਬੰਧ ਰਹੇ ਆ ਪਾਰੇ ਜਿਹਾ ਕਦੇ ਵੀ ਨਹੀਂ ਹੋਇਆ ਕਿ ਕੋਈ ਵੀ ਅਫਸਰ ਕਿਸੇ ਮਰਗੀ ਆਪਣਾ ਪ੍ਰਸ਼ਾਸਨ ਕਿਤੇ ਆਮ ਲੋਕ ਦੇ ਕੋਈ ਗੱਲ ਪਵੇ ਕਿਉਂਕਿ ਇਹ ਗੱਲ ਪੈਨ ਵਾਲੀ ਗੱਲ ਕੀਤੀ ਜੇ ਨੇ ਸਾਡਾ ਲਿਆਇ ਨਹੀਂ ਰੱਖਿਆ ਤੇ ਪੁਲਿਸ ਅਫਸਰ ਦਾ ਕੀ ਇਹਨੇ ਲਿਆਇਦਾ ਕਿ ਆਊਗਾ ਉਹ ਰੀ ਗੱਡੀ ਦਾ ਕਿ ਜਾ ਕੇ ਉਹ ਵੀਡੀਓ ਬਣਾਉਂਦਾ ਗਿਆ ਤੋਂ થી ਆ ਕੇ ਗਲਤ ਬੋਲ ਲਿਆ ਇਹ ਬੰਦਾ ਮੈਂ ਸੀਪੀ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਇਹਦੇ ਉੱਤੇ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਹਾਂਜੀ ਸਰ ਤੁਹਾਡਾ ਸ਼ੁਭਨਾਮ ਮੇਰਾ ਨਾਮ ਜਸਵਿੰਦਰ ਸਿੰਘ ਬੱਬੂ ਗਰੀਬ ਜੀ ਹਾਂਜੀ ਜਿਹੜਾ ਅੱਜ ਬੀੜਵੀਂ ਥਾਣੇ ਦੇ ਬਾਹਰ ਜਿਹੜਾ ਇੱਕ ਆਮ ਆਦਮੀ ਪਾਰਟੀ ਦੇ ਕਿਹੜੇ ਕਹਿੰਦੇ ਆ ਸਾਡੇ ਬਦਲੇ ਐਸਐਸਓ ਸਾਹਿਬ ਤੇ ਇਲਜ਼ਾਮ ਲਗਾਏ ਗਏ ਔਰ ਉਹਨਾਂ ਨੂੰ ਗਾਹਾਂ ਘਟੀਆਂ ਗਈਆਂ ਮੈਂ ਮੌਜੂਦਾ ਗਵਾਹ ਮਾ ਉਥੇ ਐਸਐਸਓ ਸਾਹਿਬ ਅੰਦਰੋਂ ਨਿਕਲੇ ਐਸਐਸਓ ਨੇ ਕੋਈ ਗਲਤ ਕੰਮ ਨਹੀਂ ਕੀਤਾ ਇਹ ਉਲਟਾ ਹਵਾ ਹਾਪੜ ਹੋ ਕੇ ਕਹਿੰਦਾ ਤੁਸੀਂ ਪਰਚਾ ਕੋਈ ਨਹੀਂ ਕਰਦੇ ਉਹ ਕਹਿੰਦੇ ਮੈਂ ਟਾਈਮ ਸੇਰ ਕੱਟੂਗਾ ਜੋ ਮੈਂ ਬਲਕਾਰੀ ਕਰ ਰਿਹਾ ਤੁਸੀਂ ਪੈਸੇ ਖਾ ਲਿਓ ਸ਼ਰਿਆਮ ਇਲਜ਼ਾਮ ਲਾਉਂਦਾ ਸ਼ਰਿਆਮ ਉਹਨੇ ਕਿਹਾ ਤੁਸੀਂ ਪੈਸੇ ਖਾ ਲਿਓ ਉਦੋਂ ਦੋ ਮੁਲਾਜ਼ਮਾਂ ਨੇ ਕਿਹਾ ਵੀ ਤਮੀਜ਼ ਨਾਲ ਬੋਲ ਇਹਨੇ ਫੇਰ ਕਿਹਾ ਆਹ ਅੱਗੇ ਵੇਖ ਲੋ ਤੀ ਵਰਦੀ ਦਾ ਮਾਣ ਕਰਦੇ ਜੇ ਬਾਹਰ ਆ ਕੇ ਵੇਖ ਲੋ ਕੋਈ ਪੈਸੇ ਦਾ ਚੱਕਰ ਨਹੀਂ ਅਸੀਂ ਵੀ ਮੌਤ ਵੇਰੇ ਆ ਅੱਜ ਤੱਕ ਸਰਦਾਰ ਸੁਖਬੀਰ ਸਿੰਘ ਨੇ ਇੱਥੇ ਫ੍ਰੀ ਲੋਕਾਂ ਤੇ ਆਏ ਲੋਕਾਂ ਨੂੰ ਪੁਲਿਸ ਕੌਮ ਨੇ ਕੀ ਮਿਸ ਬਿਹੇਵ ਕੀਤਾ ਇਹ ਥਾਣਾ ਬੀ ਡਿਵੀਜ਼ਨ ਦੇ ਵਿੱਚ ਕੋਈ ਪਰਸਨ ਆਏ ਸੀਗੇ ਜਿਨ੍ਹਾਂ ਦਾ ਕਿਸੇ ਕੋਈ ਪੁਰਾਣੀ ਕੋਈ ਲੜਾਈ ਝਗੜੇ ਨੂੰ ਲੈ ਕੇ ਕਿਸੇ ਪਰਚੇ ਦੇ ਬਾਰੇ ਕੋਈ ਉਹਨਾਂ ਦਾ ਸੀਗਾ ਤੇ ਉਹਦੇ ਵਿੱਚ ਕੀ ਕਾਰਵਾਈ ਹੈ ਜਾਂ ਕੁਛ ਏਦਾਂ ਉਹਦੇ ਦੌਰਾਨ ਕੋਈ ਇਹਨਾਂ ਦਾ ਆਪਸ ਵਿੱਚ ਕੋਈ ਤਕਰਾਰਬਾਜ਼ੀ ਕੁਝ ਹੋਇਆ ਤਾਂ ਸਰ ਕਾਰਨ ਕੀ ਆ ਜੀ ਕਿਉਂ ਐਸਟ ਸਾਬ ਦੀ ਉਹਨਾਂ ਦੇ ਵੱਲੋਂ ਵਰਦੀ ਪਾੜ ਦਿੱਤੀ ਗਈ ਹੈ ਜੀ ਇਹ ਜਦੋਂ ਦੀ ਉਹ ਪਰਚਾ ਜਿਹੜਾ ਹੈਗਾ ਸੀ ਪਹਿਲਾਂ ਉਹਨਾਂ ਦਾ ਲੜਾਈ ਦਾ ਕੋਈ ਅੰਡਰ ਸੈਕਸ਼ਨ 23 24 ਦੇ ਵਿੱਚ ਕਰ ਗਿਆ ਉਹਦੇ ਬਾਰੇ ਜਦੋਂ ਉਹਨਾਂ ਦਾ ਕੋਈ ਪੁੱਛਕਿਸ਼ ਚੱਲ ਰਹੀ ਸੀ ਕੁਝ ਉਹਦੇ ਦੌਰਾਨ ਹੀ ਇਹਨੂੰ ਹੋਇਆ ਸਾਨੂੰ ਹੁਣੇ ਪਤਾ ਲੱਗਾ ਜੇ ਅਸੀਂ ਮੈਟਰ ਵੀ ਥੋੜੀ ਡੰਗਾਈ ਨਾਲ ਇਹਦੀ ਵੈਰੀਫਿਕੇਸ਼ਨ ਕਰਦੇ ਹਾਂ ਜੀ ਇਹਦੀ ਗੱਲ ਪਏ ਗਏ ਇਹਨਾਂ ਵੱਲੋਂ ਆਮ ਆਦੀ ਪਾਰਟੀ ਦੇ ਵਰਕਰ ਜਿਹੜਾ ਕਾਰਵਾਈ ਹੋਏਗੀ ਜਿਹੜੀ ਮੀਡੀਆ ਦੇ ਗੱਲ ਅਸੀਂ ਅਸੀਂ ਨਾ ਜੀ ਦੇਖੋ ਅਜੇ ਕਿਉਂਕਿ ਇਹਦੇ ਵਿੱਚ 2-3 ਧਿਰਾਂ ਜਿਵੇਂ ਇਨਵੋਲ ਹੋ ਗਈਆਂ ਕੌਣ ਕਿਹਦੇ ਗੱਲ ਪਿਆ ਕੀ ਹੋਇਆ ਕਿਸ ਤਰ੍ਹਾਂ ਲੜਾਈ ਹੋਈ ਅਸੀਂ ਬਿਲਕੁਲ ਡਿਟੇਲ ਦੇ ਵਿੱਚ ਮੈਂ ਸਾਡੇ ਹੋਰ ਸੀਨੀਅਰ ਆਫੀਸਰ ਇਹਦੀ ਡਿਟੇਲ ਨਾਲ ਵੈਰੀਫਿਕੇਸ਼ਨ ਕਰ ਰਹੇ ਹਾਂ ਜੋ ਵੀ ਇਹਦੇ ਵਿੱਚ ਪੁਖਤਾ ਕਾਰਵਾਈ ਬਣਦੀ ਹੋਊਗੀ ਜਾਇਜ਼ ਪੁਲਿਸ ਵਾਲੇ ਦੀ ਵਰਦੀ ਖਾਣਾ ਕਿੰਨਾ ਚਿਰ ਚੱਲ ਜਾਣਾ ਨਹੀਂ ਦੇਖੋ ਮੁਲਾਜ਼ਮ ਦੀ ਤਾਂ ਉਹਦੇ ਸੈਕਸ਼ਨ ਹੈ ਹੀ ਆ ਵੀ ਆਪਾਂ ਵਰਦੀ ਨੂੰ ਤੇ ਹੱਥ ਨਹੀਂ ਪਾ ਸਕਦੇ ਬਟ ਕਿਉਂ ਹੋਇਆ ਕੀ ਹੋਇਆ ਅਸੀਂ ਜੋ ਡਿਟੇਲ ਦੇ ਵਿੱਚ ਕਰਕੇ ਫਿਰ ਤੁਹਾਨੂੰ ਇਹ ਹੋਲ ਡਿਟੇਲ ਦੇ ਦਾਂਗੇ ਸਰ ਜੇਕਰ ਉਹ ਗਲਤ ਪਾਏ ਜਾਂਦੇ ਨੇ ਜਿਨ੍ਹਾਂ ਦੇ ਵੱਲੋਂ ਵਰਦੀ ਪਾੜੀ ਗਈ ਹੈ ਜੇਕਰ ਉਹ ਗਲਤ ਪਾਏ ਜਾਂਦੇ ਨੇ ਕੀ ਦੂਜੀ ਧਿਰ ਦੇ ਉੱਪਰ ਕਾਰਵਾਈ ਕੀਤੀ ਜਾਏਗੀ ਪੁਲਿਸਰੇ ਵੱਲੋਂ ਠੀਕ ਹੈ ਜੀ ਬਿਲਕੁਲ ਅਸੀਂ ਵੈਰੀਫਾਈ ਕਰ ਲਈਏ ਪ੍ਰੋਪਰ ਜਦੋਂ ਸਾਰਾ ਵੈਰੀਫਾਈ ਹੋ ਜਾਂਦਾ ਵਾ ਜਿਹੜੀਆਂ ਵੀ ਬਣਦੀ ਤਾਂ ਜਿਹਦਾ ਵੀ ਜੋ ਕਸੂਰ ਹੋਊਗਾ ਉਹਦੇ ਅਕੋਰਡਿੰਗ ਅਸੀਂ ਪ੍ਰੋਪਰ ਕਾਰਵਾਈ ਕਰਾਂਗੇ ਉਹਨਾਂ ਵੱਲੋਂ ਸ਼ਰੇਆਮ ਕਿਹਾ ਗਿਆ ਜੀ ਕਿ ਸਰਪਸ ਤੋਂ ਬਾਅਦ ਲੋਕੀ ਵਰਦੀ ਲਾ ਕੇ ਬਾਹਰ ਆ ਜਾਓਗੇ ਥਾਣੇ ਦੇ ਬਾਹਰ ਆ ਜਾਓ ਇਹ ਗੱਲ ਕਹਿਣੀ ਕਿਸੇ ਵੀ ਇਨਸਾਨ ਨੂੰ ਕਿੰਨੀ ਕਿ ਜਾਇਜ਼ ਹੈ ਚਲੋ ਅਸੀਂ ਜੀ ਉਹਦੇ ਇੱਕ ਵਾਰੀ ਪੁਲਿਸ ਪ੍ਰੋਪਰ ਵੈਰੀਫਿਕੇਸ਼ਨ ਕਰ ਲਈਏ ਫਿਰ ਅਸੀਂ ਸਰ ਜਿਹੜੇ ਜਿਹੜੇ ਅੰਦਰ ਖਾਣੇ ਦੇ ਅੰਦਰ ਖਾਣੇ ਦੇ ਅੰਦਰ ਕੈਮਰੇ ਲੱਗੇ ਜਾਂ ਬਾਹਰ ਲੱਗੇ ਆ ਉਹ ਵੀ ਚੱਕ ਦਿੱਤੇ ਜਾਣਗੇ ਅਸੀਂ ਬਿਲਕੁਲ ਸਾਰਿਆਂ ਦੇ ਵਰਜਨ ਲੈ ਕੇ ਜੋ ਵੀ ਸਾਨੂੰ ਕੋਈ ਕੈਮਰੇ ਤੋਂ ਜੋ ਵੀ ਮਿਲਦਾ ਅਸੀਂ ਪ੍ਰੋਪਰ ਤਸਦੀਕ ਕਰਕੇ ਜੋ ਵੀ ਬਣਦਾ ਕਸੂਰਵਾਰ ਤੇਰਾ ਅਸੀਂ ਪ੍ਰੋਪਰ ਉਹਦੀ ਕਾਰਵਾਈ ਕਰਾਂਗੇ ਠੀਕ ਹੈ ਜੀ